ਦੇ ਆਪੇ ਦੱਸਾਇਆ ਜੀ ਕਿਤੀ ਮਿੱਟੀ ਕਰਕੇ ਲੱਗੇ ਸੀ ਉਹ ਵਗਾਇ ਉਹਨਾਂ ਦੇ ਲੈ ਜਿੰਨਾ ਫੁੱਡੇ ਵਸਤੇ ਪਾ ਦਿੱਤੇ ਗਏ ਨੇ ਟੈਨਸ਼ਨ ਇਹ ਕਹੇ ਸੀ ਕਿ ਇਹ ਸਾਡੀ ਤੇ ਮਿੱਟੀ ਦੀ ਰਿਕਮੈਂਡੇਸ਼ਨ ਹੈ ਇਹ 2.10 ਦਾ ਪੱਟਿਆ ਪਿਆ ਹੈ ਪਰ ਸਰਕਾਰ ਆਜ ਤੋ ਦੇਣੂ ਕਾ ਗਈ ਆ ਕਹਿਣਾ ਆਸ਼ਾ ਹਸਤੇ ਦੇ ਮੁਕੱਠੀਆਂ ਹੋਣ ਡੇਟਾ ਵੀ ਦੇ ਮੁਕੱਠੀਆਂ ਹੋਣ ਜਿਨ੍ਹਾਂ ਨੂੰ ਬੜਾ ਮਨਜ਼ੂਰੀ ਦਾ ਮਹਾਰ ਪਤਾ ਤੇ ਚੈੱਕ ਕਰ ਦੇ ਕੇ ਹਾਂ ਹੋਵੇ ਤਾਂ ਪਹਿਲਾਂ 2000 ਪੁੱਛਿਆ ਇਸ ਦਾ ਇਹੇ ਬੈਟ ਟ੍ਰੋਫੀ ਦਾ ਨਾਮ ਲੈਣੇ ਸੀਗੇ ਇਹੇ ਬੈਟ ਮੈਡੀਕਲ ਬਿਊਟੀ ਦਾ ਨਾਮ ਲੈਣੇ ਸੀਗੇ ਆਟੋ ਪ੍ਰਕਾਰ ਉਹਦੀ ਜੇੜਵਾਤ ਦੇ ਚਾਰਨ ਲਈ ਮਲਾਈ ਪੱਤਾ ਕੋਰਪੋਰੇਸ਼ਨ ਕੱਤੇ ਕੇ ਸਾਡੀ ਆਜ ਕੀਤੇ ਨੂੰ ਉੱਤੇ ਆ ਗਿਆ ਦੇ ਸਾਡਾ ਮਲਾਈ ਪੱਤਾ ਕੇਂਦਰ ਨਾਲ ਨਿਕਾ ਅਜੂਰ ਡੀਲ ਕੀਤਾ ਜਾ ਰਿਹਾ ਤੇ ਜਿਹੜੇ ਸਕੇਲ ਨੇ ਉਹ ਜਬਰੀ ਥੋਕ ਕੇ ਉਹਨੂੰ ਲਿੰਕ ਕੀਤਾ ਜਾ ਰਿਹਾ ਹੈ ਇਹ ਸਾਰਾ ਕੁਝ ਸਾਥਿਓ ਐਵੇਂ ਨਹੀਂ ਵਾਪਰਿਆ ਇਹ ਸਾਰਾ ਕੁਝ ਉਹਨਾਂ 90 99 ਦੀਆਂ ਨੀਤੀਆਂ ਐ ਜਿਨ੍ਹਾਂ ਨੀਤੀਆਂ ਦੀ ਚਰਚਾ 1990 99 ਵਿੱਚ ਹੋਇਆ ਕਰਦੀ ਸੀਗੀ ਇਹ ਨੀਤੀਆਂ ਉਦਾਰੀ ਕਰਨੀਆਂ ਨੇ ਇਹ ਨੀਤੀਏ ਸਰਕਾਰੀ ਕਰਨੀਆਂ ਨੇ ਇਹ ਬਿਜੀ ਕਰਨੀਆਂ ਨੇ ਇਹ ਕਾਰਪੋਰੇਟ ਫੱਕੀ ਨੀਤੀਆਂ ਨੇ ਅੱਜ ਸਾਡੇ ਅਦਾਰਿਆਂ ਦਾ ਗਾੜਾ ਕਰ ਦਿੱਤਾ ਹੈ ਬਿਜੀ ਨੂੰ ਆਗਦੇ ਸਾਥੀ ਦੱਸ ਕੇ ਗਏ ਨੇ ਕਿਵੇਂ ਉਹਨਾਂ ਦੇ ਜਾਇਦਾਦਾਂ ਨੂੰ ੋਡੀਆਂ ਦੇ ਭਾਅ 'ਤੇ ਕਾਰ ਵੇਚਣ ਵਾਰ ਤੇ ਤਿਆਰ ਐ ਅੱਜ ਸੇ ਸੂਤਾਂ ਦਾ ਕਿਵੇਂ ਆਪਵਾ ਕੀਤਾ ਜਾ ਰਿਹਾ ਅੱਜ ਸਿੱਖਿਆ ਜਿਹਨੂੰ ਕਦੇ ਕਹਿੰਦੇ ਸੀ ਸਿੱਖਿਆ ਵਿਚਾਰੀ ਪਰਪਕਾਰੀ ਅੱਜ ਪਰਪਕਾਰੀ ਨਹੀਂ ਅੱਜ ਸਿੱਖਿਆ ਦਾ ਵਪਾਰੀ ਤਨ ਕੀਤਾ ਜਾ ਰਿਹਾ ਹੈ ਅੱਜ ਜਿਹੜੇ ਮਾਨਵਤਾ ਦੇ ادارے ਲੋਕਾਂ ਨੂੰ ਗਰੀਬ ਗੁਰਮੀ ਨੂੰ ਸਹੂਤ ਦਿੰਦੇ ਸੀਗੇ ਅੱਜ ਉਹ ਸਾਰੇ ਅਦਾਰਿਆਂ ਨੂੰ ਆਦਮੀਆਂ ਤੇ ਆਵਾਮੀਆਂ ਦੀ ਚੋਲੀ ਪਾਇਆ ਜਾ ਰਿਹਾ ਹੈ ਅੱਜ ਕਦੇ ਤੁਸੀਂ ਸੋਚਿਆ ਸੀ ਬੇ ਇਹ ਪਟਲੀ ਹਿੰਦੁਸਤਾਨ ਦੀ ਸਰਕਾਰ ਦੀ ਹੋਵੇ ਤੇ 150 ਟ੍ਰੇਨ ਆਦਮੀਆਂ ਤੇ ਆਵਾਮੀਆਂ ਦੀ ਭੱਜਦੀ ਹੋਵੇ ਇੰਡੀਅਨ 에ਅਰਲਾਈਨ ਵਰਗਾ ਧਾਰਾ ਜਿਹੜਾ ਕਦੇ ਟਾਟਾ ਤੋਂ ਖਰੀਦਿਆ ਸੀਗਾ ਅੱਜ ਮੁੜ ਕੇ ਟਾਟਾ ਦੀ ਝੋਲੀ ਪਾ ਦਿੱਤਾ ਗਿਆ ਹੈ ਬੈਂਕ ਜਿਹੜੇ ਕਦੇ ਨੈਸ਼ਨਲਾਈਜ਼ ਹੋਏ ਸੀਗੇ ਅੱਜ ਇੱਕ ਬੈਂਕ ਨੂੰ ਦੂਜੇ ਬੈਂਕ 'ਚ ਮਦਦ ਕੀਤਾ ਜਾ ਰਿਹਾ ਹੈ ਅੱਜ ਸਵੇਦਨ ਸੀ ਸਾਡਾ ਆਰਮੀ ਦੇ ਧਾਰੇ ਦਾ ਅੱਜ ਅਗਨੀ ਵੀਰ ਦੇ ਤੌਰ ਤੇ ਭਰਤੀ ਕਰਕੇ ਅੱਜ ਉਸ ਧਾਰੇ ਨੂੰ ਵੀ ਦਾਅ ਤੇ ਲਾਇਆ ਹੋਇਆ ਹੈ ਇਸ ਕਰਕੇ ਜਦੋਂ ਹਾਲਾਤ ਇਹ ਹੁੰਦੇ ਹੋਣ ਤਾਂ ਨਾਜ਼ਮੀ ਤੋਂ ਉਸ ਤੇ ਇੱਕ ਇੱਕ ਇਹਨੂੰ ਵਿਸਾਲ ਤੋਂ ਵਿਸ਼ਾਲ ਕਰਨ ਦੀ ਲੋੜ ਹੈ ਨਾ ਕਿ ਅੱਜ ਲਕੀਰਾ ਖਿੱਚਣ ਦੀ ਲੋੜ ਹੈ ਇਸ ਕਰਕੇ ਅਸੀਂ ਪਹਿਲਾਂ ਵੀ ਬੇਨਤੀ ਕੀਤੀ ਸੀ ਜਿਹੜੇ ਇਸ ਛੇਲੇ ਤੋਂ ਅਜੇ ਵੀ ਬਾਹਰ ਬੈਠੇ ਨੇ ਜਿਨ੍ਹਾਂ ਨੇ ਆਪਣੇ ਆਪਣੇ ਤੋਰ ਤੇ ਆਪਣੇ ਦਮ ਗੈ ਦੇ ਤੋਰ ਦੇ ਉੱਤੇ ਸਾਰਿਆਂ ਨੇ ਆਪਣੀ ਤਾਕਤ ਨੂੰ ਪਹਿਚਾਣ ਲਿਆ ਹੈ ਤੇ ਸਾਰਿਆਂ ਨੇ ਸਰਕਾਰ ਤੇ ਨਿੱਤਰ ਕੇ ਵੇਖ ਲਿਆ ਹੈ ਤੇ ਅੱਜ ਹਣ ਇਹੀ ਹੈ ਇਸ ਸਰਕਾਰ ਦੇ ਖਿਲਾਫ ਲੜਾਈ ਲੜਨ ਦਾ ਤੇ ਇਸ ਏਕੇ ਨੂੰ ਹੋਰ ਵੱਡਾ ਕਰੀਏ ਇਸ ਏਕੇ ਨੂੰ ਹੋਰ ਵਿਸ਼ਾਲ ਕਰੀਏ ਜੇ ਉਹ ਨਾ ਪਹਿਣਾ ਪਰਾਵਾਂ ਨੂੰ ਅਪੀਲ ਕਰਦੇ ਆ ਸਾਰੇ ਜਥੇਬੰਦੀਆਂ ਨੂੰ ਜਿਹੜੀਆਂ ਸਾਝੇ ਫਰੰਟ ਤੋਂ ਬਾਅਦ ਨੇ ਉਹਨਾਂ ਅੰਦਰ ਵਿਚਾਰਨਾ ਚਾਹੀਦਾ ਹੈ ਤਾਂ ਹੀ ਇਸ ਸਰਕਾਰ ਦਾ ਟਕਰਾ ਕੀਤਾ ਜਾ ਸਕਦਾ ਹੈ ਜਿਹੜੀ ਸਰਕਾਰ ਬਿਲਕੁਲ ਮੋਦੀ ਦੇ ਭັກ ਜਿੰਨਾ ਤੇ ਚੱਲ ਰਹੀ ਸਰਕਾਰ ਹੈ ਪੰਜਾਬ ਦੀ ਇਹ ਕਰਕੇ ਸਾਡੇ ਸਾਝੇ ਫਰੰਟ ਨੇ ਇਸ ਤਰ੍ਹਾਂ ਦਾ ਫੈਸਲਾ ਕੀਤਾ ਹੈ ਅੱਜ ਇਸ ਰੈਲੀ ਤੋਂ ਬਾਅਦ ਜੇ ਕੋਈ ਮਾਰਕ ਕਰਨਾ ਹੈ ਸਾਡੀ ਧਿਆਨ ਨਾਲ ਸੁਣ ਲੈ ਅਸੀਂ ਉਹਦੇ ਦਫ਼ਤਰ ਤੱਕ ਲਾਹੋ ਕਰਨਾ ਹੈ ਜਿਹੜੇ ਵੀ ਬੈਰੀਕੇਡ ਲੱਭਦੇ ਹੋਣਗੇ ਉਹ ਬੈਰੀਕੇਟ ਚੁੱਕੇ ਜਾਣਗੇ ਕੋਈ ਬੈਰੀਕੇਟ ਰਸਤੇ ਤੀਨ ਰਹਿਣ ਦੇਵਾਂਗੇ ਦੂਜਾ ਸਾਡਾ ਐਲਾਨ ਇਹ ਹੈ ਵੀ ਹੁਣ ਜਿਹੜੇ ਮੰਤਰੀ ਥੱਲੇ ਸਹੂਲਤਾਂ ਮੰਗ ਰਹੇ ਨੇ 130 ਦਾ ਕਾਫਲਾ ਲੈ ਕੇ ਦਸੰਬਰ ਮਹੀਨੇ ਦੀਆਂ ਡੇਟਾ ਤੁਹਾਨੂੰ ਜਲਦੀ ਮੀਟਿੰਗ ਕਰਕੇ ਐਲਾਨ ਕਰ ਦੇਵਾਂਗੇ ਪਰ ਇਹ ਫੈਸਲਾ ਕਰ ਲਿਆ ਹੈ ਦਸੰਬਰ ਮਹੀਨੇ ਚ ਇਹਨਾਂ ਦੀਆਂ ਮੰਤਰੀਆਂ ਦੇ ਅਲੀਸ਼ਰ ਕੋਠੀਆਂ ਦਾ ਘਰਾਉ ਕਰਨ ਦਾ ਫੈਸਲਾ ਕੀਤਾ ਸਾਰਿਆਂ ਦੀਆਂ ਕੋਠੀਆਂ ਦਾ ਘਰਾਉ ਕਰਾਂਗੇ ਤੇ ਉਹਦੇ ਨਾਲ ਹੀ ਅਗਲਾ ਰਾਹ ਜਿਹੜਾ ਅਸੀਂ ਜਾਂਦੀ ਕਰ ਦੇਣਾ ਇਹ ਵੈਲੀਆਂ ਹੁਣ ਇੱਕ ਦੋ ਦਿਨ ਦੀ ਨਹੀਂ ਇਹ ਵੈਲੀਆਂ ਆਲ ਮੁਥੇ ਸਮੇਂ ਦਾ ਮੋਰਚਾ ਬਣਾ ਕੇ ਲੜਾਂਗੇ ਇਹਨਾਂ ਬੇਈਮਾਨਾਂ ਦੇ ਖਿਲਾਫ ਜਿਨ੍ਹਾਂ ਮੈਂ ਸਾਨੂੰ ਸਧਾਰਸੀ ਲੋਕਾਂ ਨੇ ਵਿਸ਼ੇਸ਼ ਤੌਰ ਤੇ ਕਿਸਾਨਾਂ ਨੇ ਜੋ ਸਾਨੂੰ ਸੇਧ ਦਿੱਤੀ ਹੈ ਉਹਨੂੰ ਲੈ ਕੇ ਅੱਗੇ ਵਧਣ ਦਾ ਯਤਨ ਕਰਾਂਗੇ ਇਹਨਾਂ ਸ਼ਬਦਾਂ ਦੇ ਨਾਲ ਸਾਥੀਓ ਤੁਸੀਂ ਸਾਰੇ ਆਏ ਹੋ ਹੁਣ ਤੁਹਾਨੂੰ ਆਪਣੀ ਆਪਣੀ ਜਥੇਬੰਦੀ ਦੀ ਖੁਆ ਹੈ ਉਹੀ ਸਾਥੀ ਬੱਸਾਂ 'ਚ ਨਾ ਜਾਓ ਸਭ ਤੋਂ ਮੋਰੇ ਸਾਥੀ ਤਨੂਰ ਵਾਲੇ ਹੋਣਗੇ ਜਿਨ੍ਹਾਂ ਦਾ ਧੰਨਵਾਦ ਕਰਦੇ ਆ ਤੂਰੀ ਵਾਲਿਆਂ ਦਾ ਬਈ ਜਿਨ੍ਹਾਂ ਨੇ ਬਹੁਤ ਬੱਲਿਆ ਇਹ ਪ੍ਰਬੰਧ ਕੀਤੇ ਨੇ ਉਹ ਸਾਰੇ ਸਾਥੀਆਂ ਦਾ ਧੰਨਵਾਦ ਨੇ ਤੇ ਤੁਸੀਂ ਇਸ ਕਰ ਤੋਂ ਵੀ ਹਲਾਲ ਹੋਵੋਗੇ ਰੈਲੀ ਸ਼ੁਰੂ ਹੋਣ ਤੋਂ ਲੈ ਕੇ ਰੈਲੀ ਖਤਮ ਹੋਣ ਤੱਕ ਤੁਹਾਡੇ ਸਾਹਮਣੇ ਵੱਡੇ ਤੋਂ ਵੱਡੇ ਕਾਫਲੇ ਆ ਰਹੇ ਨੇ ਇੱਕ ਕਰਕੇ ਕਾਫਲੇ ਇੰਝ ਚੱਲਣਗੇ ਹੋਰ ਕਿ ਉਹ ਸਾਥੀ ਨੇ ਚੱਲਣਾ ਹੈ ਤਨੂਰ ਵਾਲੇ ਸਾਥੀ ਦੋ ਤਿੰਨ ਮੋਰੇ ਬਾਈ ਕਰਨਗੇ